Dera Baba Nanak ਦੇ ਵਿੱਚ ਗੁਰੂ ਘਰ ਦੇ ਵਿੱਚ ਚੋਰੀ ਦੀ ਕੋਸ਼ਿਸ਼ ਕੀਤੀ ਗਈ ਹੈ। ਚੋਰ ਨੇ ਗੋਲਕ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਗੋਲਕ ਤੋੜਨ ਦੇ ਵਿੱਚ ਹਾਲਾਂਕਿ ਚੋਰ ਨਾਕਾਮ ਰਿਹਾ ਹੈ। ਚੋਰ ਨੇ ਗੁਰੂ ਘਰ ਦੇ ਵਿੱਚ ਲੱਗਿਆ ਏਸੀ ਵੀ ਤੋੜ ਦਿੱਤਾ ਹੈ। ਗੁਰਦੁਆਰਾ ਬਾਬਾ ਸਿੱਧ ਸਹੁੰ ਦਾ ਇਹ ਪੂਰਾ ਮਾਮਲਾ ਹੈ। ਪੁਲਿਸ ਨੇ ਹਾਲਾਂਕਿ ਚੋਰ ਨੂੰ ਕਾਬੂ ਕਰ ਲਿਆ। ਪੰਦਰਾਂ ਦਿਨ ਪਹਿਲਾਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਹੋਈ ਸੀ। ਤਾਂ ਤੁਹਾਨੂੰ ਡੇਰਾ ਬਾਬਾ ਨਾਨਕ ਦੀਆਂ ਗੁਰੂ ਘਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਚੋਰ ਗੁਰੂ ਘਰ ਦੇ ਵਿੱਚ ਦਾਖਲ ਹੁੰਦਾ ਹੈ। ਆ ਗੋਲਕ ਤੋੜਨ ਦੀ ਉਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਦੀ ਉਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਗੋਲਕ ਤੋੜਨ ਦੇ ਵਿੱਚ ਚੋਰ ਨਾਕਾਮ ਰਹਿੰਦਾ ਹੈ। ਚੋਰ ਦੇ ਵੱਲੋਂ ਗੁਰੂ ਘਰ ਦੇ ਵਿੱਚ ਲੱਗੇ ਏਸੀ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ, ਏਸੀ ਵੀ ਤੋੜ ਦਿੱਤਾ ਗਿਆ। ਦਰਅਸਲ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਗੁਰੂ ਘਰ ਹੈ ਬਾਬਾ ਸਿੱਧ ਸਹੁੰ, ਜਿੱਥੇ ਦਾ ਇਹ ਪੂਰਾ ਮਾਮਲਾ ਹੈ। ਅੱਜ ਤਸਵੀਰਾਂ ਦੇ ਵਿੱਚ ਨਾ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਗੋਲਕ ਨੂੰ ਤੋੜਨ ਦੀ ਇਸ ਚੋਰ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਲਗਾਤਾਰ ਇਹ ਕੋਸ਼ਿਸ਼ ਤਾਂ ਜ਼ਰੂਰ ਕਰਦਾ, ਪਰ ਇਸ ਕੋਸ਼ਿਸ਼ ਦੇ ਵਿੱਚ ਹਾਲਾਂਕਿ ਨਾਕਾਮ ਰਹਿੰਦਾ ਹੈ। ਫਿਲਹਾਲ ਦੀ ਜੋ ਜਾਣਕਾਰੀ ਹੈ ਕਿ ਇਸ ਚੋਰ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ।
ਢਾਈ ਕੁ ਵਜੇ ਮੈਨੂੰ ਇੱਥੋਂ ਗੁਰਦੁਆਰਾ ਸਾਹਿਬ ਤੋਂ ਫੋਨ ਗਿਆ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਗੇਟ ਆ ਉਹ ਤੋੜਿਆ ਹੋਇਆ ਵਾ ਤੇ ਇੱਥੇ ਜਿਹੜੀ ਆ ਚੋਰੀ ਹੋਈ ਆ। ਮੈਂ ਫਿਰ ਆਣ ਕੇ ਵੇਖਿਆ ਤੇ ਆਣ ਕੇ ਸੀਸੀਟੀਵੀ ਕੈਮਰੇ ਲੱਗੇ ਸੀ, ਉਹਨਾਂ ਦੀ ਫੁਟੇਜ ਨੋਟ ਕੀਤੀ ਤੇ ਵੇਖਿਆ ਕੋ ਕੋਈ ਅਗਿਆਤ ਵਿਅਕਤੀ ਜਿਹੜਾ ਸੀਗਾ ਉਹ ਅੰਦਰ ਘੁੰਮਿਆ ਸੀ। ਉਹਨੇ ਸਾਡੀ ਗੋਲਕ ਤੋੜਨ ਦੀ ਕੋਸ਼ਿਸ਼ ਕੀਤੀ, ਗੋਲਕ ਵੀ ਨਹੀਂ ਟੁੱਟੀ। ਉਸ ਤੋਂ ਬਾਅਦ ਉਹਨੇ ਸਾਡਾ ਜਿਹੜਾ ਏਸੀ ਲੱਗਿਆ ਹੋਇਆ ਸੀਗਾ, ਏਸੀ ਨੂੰ ਤੋੜ ਕੇ ਤੇ ਥੱਲੇ ਸੁੱਟ ਲਿਆ, ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਪਾਈਪ ਨਾਲ ਅੜੀ ਹੋਣ ਕਰਕੇ ਜਿਹੜੀ ਆ ਸੀਸੀਟੀਵੀ ਕੈਮਰੇ ਤੋਂ ਪਤਾ ਲੱਗਾ ਤੇ ਉਹ ਸੀਸੀ ਕੈਮਰਾ ਵੀ ਜਿਹੜਾ ਉਹ ਜਿਹੜਾ ਏਸੀ ਸੀ ਉਹ ਵੀ ਨਹੀਂ ਉਹਦੇ ਕੋਲ ਲੱਥਾ। ਤੇ ਲਗਭਗ ਉਹ ਕੈਮਰਿਆਂ ਮੁਤਾਬਕ ਅੱਧਾ ਪੌਣਾ ਘੰਟਾ ਇੱਥੇ ਜਿਹੜੀ ਆ ਉਹ ਆਪਣੀ ਜਿਹੜੀ ਆ ਉਹ ਮਨਮਰਜ਼ੀ ਕਰਦਾ ਰਿਹਾ।
ਅਸੀਂ ਆਣ ਕੇ ਕੋਰਟ ਕੋਟਲੀ ਸੂਰਤ ਮਲੀ ਥਾਣੇ 'ਚ ਇਤਲਾਹ ਦਿੱਤੀ ਹੈ ਸਾਡੇ ਪ੍ਰਧਾਨ ਸਾਹਿਬ ਵੱਲੋਂ, ਸਾਰੀ ਕਮੇਟੀ ਵੱਲੋਂ, ਸਾਡੇ ਵੱਲੋਂ ਵੀ ਇਹਦੀ ਜਿਹੜੀ ਹੈ ਪੂਰੀ ਜਿਹੜੀ ਤਹਿਕੀਕਾਤ ਕਰਕੇ ਵੀ ਇਹ ਕਿਹੜਾ ਬੰਦਾ ਹੈ, ਕਿੱਥੋਂ ਆਇਆ ਹੈ, ਕੀ ਕਰਦਾ ਫਿਰਦਾ ਹੈ, ਕਿਹੜੀ ਮਨਸ਼ਾ ਨਾਲ ਆਇਆ ਹੈ, ਇਹਦਾ ਪਤਾ ਲੱਗ ਸਕਦੀ ਜਿਹੜਾ।